ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਐਪੀਸੋਡ ਦੇ ਵਿੱਚ ਫਿਰ ਇੱਕ ਵਾਰ ਤੁਹਾਡੇ ਰੂਬਰੂ ਹੋ ਰਹੇ ਹਾਂ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਦੇ ਸਿੱਖ ਕੋਣ ਚੈਨਲ ਨੂੰ ਫਾਲੋ ਕਰ ਲਓ। ਜੋ ਆਪਾਂ ਸਿੱਖ ਰਹਿਤ ਮਰਯਾਦਾ ਤਹਿਤ ਸਮਝ ਰਹੇ ਹਾਂ, ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਸਿੱਖ ਰਹਿਤ ਮਰਯਾਦਾ, ਸਿੱਖ ਨੂੰ ਕੀ ਕਰਨਾ ਚਾਹੀਦਾ, ਹੁਣ ਤੱਕ ਆਪਾਂ ਸਮਝਿਆ 9 ਨੰਬਰ ਪੇਜ ਤੱਕ ਆਪਾਂ ਇਹ ਗੱਲ ਸਮਝ ਰਹੇ ਹਾਂ। ਅੱਗੇ ਜੋ ਅੱਜ ਸਮਝਣਾ ਹੈ, ਉਹਦੇ ਵਿੱਚ ਹੈ ਨਾਮ ਬਾਣੀ ਦਾ ਅਭਿਆਸ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਵੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ, ਕਿਰਪਾ ਕਰਦੇ ਆ ਵੀ ਜੋ ਗੁਰੂ ਦਾ ਸਿੱਖ ਹੈ ਨਾ, ਗੁਰ ਤੇ ਸਤਿਗੁਰ ਕਾ ਜੋ ਸਿੱਖ ਅਖਾਏ, ਜੋ ਆਪਣੇ ਆਪ ਨੂੰ ਸਿੱਖ ਅਖਵਾਉਣ ਦੇ ਲਾਇਕ ਹੈ, ਜੋ ਅਖਵਾਉਂਦਾ, ਸੋ ਭਲਕੇ ਉੱਠ, ਵੀ ਭਲਕੇ ਸਵੇਰੇ ਜਲਦੀ ਉੱਠ ਕੇ ਉਹ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਜਪੇ, ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੈ। ਭਾਵ ਇਸ਼ਨਾਨ ਕਰਕੇ ਅੰਮ੍ਰਿਤ ਬਾਣੀ ਨੂੰ ਪੜ੍ਹੇ, ਵਿਚਾਰੇ। ਅੰਮ੍ਰਿਤ ਸਰ ਭਾਵ ਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ। ਤੇ ਗੁਰੂ ਪਾਤਸ਼ਾਹ ਕਹਿੰਦੇ ਇਹ ਸਿੱਖ ਦਾ ਕੰਮ ਹੈ ਭਾਈ, ਉੱਠ ਕੇ ਸਵੇਰੇ ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰਨਾ, ਨਾਮ ਜਪਣਾ, ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਨਾ। ਤੇ ਜੋ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਗਿਆ ਹੈ, ਨਾਮ ਬਾਣੀ ਦਾ ਅਭਿਆਸ, ਸਿੱਖ ਅੰਮ੍ਰਿਤ ਵੇਲੇ ਪਹਿਲੀ ਰਾਤ ਰਹਿੰਦੀ, ਪਹਿਰ ਦੀ ਰਾਤ ਰਹਿੰਦੀ, ਭਾਵ ਚਾਰ ਪਹਿਰਾਂ ਦੀ ਰਾਤ ਹੁੰਦੀ ਹੈ। ਤੇ ਚਾਰ ਪਹਿਰਾਂ ਦੇ ਵਿੱਚ ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ, ਇਹ ਹੋ ਗਏ 24 ਘੰਟੇ। ਅੱਠ ਪਹਿਰ ਹੋ ਗਏ ਨਾ, ਅੱਠਾਂ ਪਹਿਰਾਂ 24 ਘੰਟੇ ਹੋ ਗਏ। ਇਹਨੂੰ ਦੋਵਾਂ ਤੇ ਡਿਵਾਈਡ ਕਰਕੇ 12 ਘੰਟੇ ਦਿਨ ਦੇ ਤੇ 12 ਘੰਟੇ ਰਾਤ ਦੇ। ਤੇ ਸਿੱਖ ਰਹਿਤ ਮਰਯਾਦਾ ਵਿੱਚ ਗੱਲ ਲਿਖੀ ਹੈ ਵੀ ਪਹਿਰ ਰਾਤ ਰਹਿੰਦੀ, ਪਹਿਰ ਹੋ ਗਿਆ ਇੱਕ 3 ਘੰਟਿਆਂ ਦਾ ਇੱਕ ਪਹਿਰ। ਭਾਵ ਜੇ ਦਿਨ ਚੜ੍ਹਨਾ ਹੈ 6 ਵਜੇ ਤੇ ਉਦੋਂ 3 ਘੰਟੇ ਪਿੱਛੇ ਆ ਜਾਓ, 6 ਤੋਂ 3 ਘੰਟੇ ਪਿੱਛੇ 3 ਵਜੇ। ਸਿੱਖ ਦਾ ਕੰਮ ਹੈ 3 ਵਜੇ ਉੱਠੇ, 3 ਵਜੇ ਉੱਠ ਕੇ ਇਸ਼ਨਾਨ ਕਰੇ, ਇਸ਼ਨਾਨ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇ, ਉਦੋਂ ਬਾਅਦ ਨਿਤਨੇਮ ਕਰੇ, ਬਾਣੀ ਪੜ੍ਹੇ। ਇਹਦੇ ਵਿੱਚ ਲਿਖਿਆ ਹੈ, ਪਹਿਰ ਰਾਤ ਰਹਿੰਦੀ ਜਾਗ ਕੇ ਇਸ਼ਨਾਨ ਕਰੇ ਅਤੇ ਇੱਕ ਅਕਾਲ ਪੁਰਖ ਦਾ ਧਿਆਨ ਕਰਦਾ ਹੋਇਆ ਵਾਹਿਗੁਰੂ ਨਾਮ ਜਪੇ। ਭਾਵ ਜਦੋਂ ਅਸੀਂ ਉੱਠ ਖੜ੍ਹਦੇ ਹਾਂ, ਉੱਠ ਕੇ ਸਾਡੇ ਮੁਖ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਦੋਂ ਅਸੀਂ ਨਹਾਉਣੇ ਵੀ ਆ ਨਾ, ਕੱਪੜੇ ਬਦਲਦੇ ਹਾਂ, ਜੋ ਜਿੰਨਾ ਵੀ ਸਾਡੇ ਕੋਲ ਸਮਾਂ ਹੁੰਦਾ ਹੈ, ਬਾਣੀ ਪੜ੍ਹਨ ਤੋਂ ਪਹਿਲਾਂ ਪਹਿਲਾਂ ਅਸੀਂ ਅਭਿਆਸ ਕਰਨਾ ਵਾਹਿਗੁਰੂ ਗੁਰ ਮੰਤਰ ਦਾ, ਮੂਲ ਮੰਤਰ ਦਾ।
ਅੱਗੇ ਮਹਾਰਾਜ, ਅੱਗੇ ਇਹਦੇ ਵਿੱਚ ਲਿਖਿਆ, ਨਿਤਨੇਮ ਦਾ ਪਾਠ ਕਰੇ। ਨਿਤਨੇਮ, ਨਿਤ ਦਾ ਭਾਵ ਹੁੰਦਾ ਰੋਜ਼ਾਨਾ ਹੀ। ਰੋਜ਼ਾਨਾ ਦਾ ਨੇਮ ਕੀ ਹੈ? ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ, ਨਿਤਨੇਮ ਦੀਆਂ ਬਾਣੀਆਂ ਇਹ ਹਨ। ਜਪ, ਜਪ ਦਾ ਭਾਵ ਜਪਜੀ ਸਾਹਿਬ। ਜਪ ਬਾਣੀ ਦਾ ਨਾਮ ਪੂਰਾ ਆਪਾਂ ਜਪਜੀ ਸਾਹਿਬ ਸਤਿਕਾਰ ਨਾਲ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ। ਜਾਪ, ਜਾਪ ਸਾਹਿਬ ਪਹਿਲੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਦੀ ਹੈ ਜਪਜੀ ਸਾਹਿਬ। ਦੂਸਰੀ ਬਾਣੀ ਜਾਪ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਹੈ। ਅਤੇ 10 ਸਵਈਏ ਸ਼ਰਾਵਕ ਸੁੱਧ ਵਾਲੇ, ਇਹ ਪੜ੍ਹਨੇ ਆ ਸਿੱਖ ਨੇ। ਇਹ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀਆਂ ਹੈ। ਹੁਣ ਇੱਥੇ ਕਈ ਵਾਰੀ ਆਪਾਂ ਕਹਿ ਦਿੰਦੇ ਵੀ ਪੰਜ ਬਾਣੀਆਂ ਪੜ੍ਹਨੀਆਂ। ਸਾਧ ਸੰਗਤ ਜੀ, ਬਾਣੀਆਂ ਸੱਤ ਵੀ ਪੜ੍ਹ ਸਕਦੇ ਆ, ਜਿੰਨੀਆਂ ਮਰਜ਼ੀ ਬਾਣੀਆਂ ਪੜ੍ਹ ਲਓ, ਬਾਣੀ ਪੜ੍ਹਨ ਤੇ ਕੋਈ ਰੁਕਾਵਟ ਨਹੀਂ ਹੈ। ਪਰ ਜੋ ਜ਼ਰੂਰੀ ਹੈ ਉਹ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੈ। ਤੇ ਇਹ ਗੁਰਦੁਆਰਿਆਂ ਵਿੱਚ ਵੀ ਪੜ੍ਹੀਆਂ ਜਾਣੀਆਂ ਚਾਹੀਦੀਆਂ ਨੇ, ਪੜ੍ਹੀਆਂ ਵੀ ਜਾਂਦੀਆਂ। ਕਈ ਗੁਰਦੁਆਰਿਆਂ ਵਿੱਚ ਜਾਂ ਡੇਰਿਆਂ ਦੇ ਵਿੱਚ ਇਹ ਬਾਣੀਆਂ ਨਹੀਂ ਪੜ੍ਹੀਆਂ ਜਾਂਦੀਆਂ ਸਾਧ ਸੰਗਤ ਜੀ, ਕਿਉਂਕਿ ਜ਼ਰੂਰੀ ਹੈ। ਪੰਜ ਬਾਣੀਆਂ ਪੜ੍ਹਨੀਆਂ। ਅਸੀਂ ਪੰਜ ਬਾਣੀਆਂ ਕਿਉਂ ਪੜ੍ਹਦੇ ਹਾਂ? ਭਾਵ ਵੀ ਜੇ ਅਸੀਂ ਪੰਜ ਬਾਣੀਆਂ ਪੜ੍ਹੀਏ ਰੋਜ਼ਾਨਾ, ਬਾਣੀ ਪੜ੍ਹਨੀ ਕੋਈ ਮਾੜੀ ਥੋੜ੍ਹਾ ਹੈ। ਪੰਜ ਬਾਣੀਆਂ ਪੜ੍ਹੋ। ਪਹਿਲਾਂ ਸਾਡੇ ਗ੍ਰੰਥੀ ਸਿੰਘ ਆ ਜਿਹੜੇ, ਉਹ ਮਹਾਰਾਜ ਦਾ ਪ੍ਰਕਾਸ਼ ਕਰਦੇ, ਪੰਜ ਬਾਣੀਆਂ ਦਾ ਪਾਠ ਕਰਦੇ ਆ। ਤੇ ਜਿਹੜੇ ਮਹੰਤ ਆ ਸਾਧ ਸੰਗਤ ਜੀ, ਕਈ ਮਹੰਤ ਵੀ ਹੈਗੇ ਕਾਬਜ, ਉਹ ਮਹੰਤ ਨਹੀਂ ਪੜ੍ਹਦੇ। ਇਹ ਗੱਲ ਦਾ ਧਿਆਨ ਰੱਖਣਾ, ਮੈਂ ਮਾਫੀ ਮੰਗ ਕੇ ਗੱਲ ਕਰ ਰਿਹਾ। ਉਹਨਾਂ ਨੇ ਨਿਤਨੇਮ ਦੀਆਂ ਬਾਣੀਆਂ ਨੂੰ ਛੱਡਤਾ। ਇਹ ਨਿਤਨੇਮ ਦੀਆਂ ਬਾਣੀਆਂ ਇੱਥੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਜਾਂਦੇ ਆ, ਕਿਉਂਕਿ ਲਾਲਚ ਵੱਸ ਪੈ ਗਏ ਨਾ, ਕਿਉਂਕਿ ਨਿਤਨੇਮ ਛੱਡਤਾ, ਨਿਤਨੇਮ ਛੱਡ ਕੇ ਲਾਲਚ ਵੱਸ ਪੈ ਕੇ ਹੋਰ ਬਾਣੀਆਂ ਪੜ੍ਹੀਆਂ ਜਾ ਰਹੀਆਂ। ਉੱਥੇ ਲਾਲਚ ਆ ਗਿਆ ਮਨ ਦੇ ਵਿੱਚ ਵੀ ਨਿਤਨੇਮ ਪੜ੍ਹਾਂਗੇ ਸਾਨੂੰ ਕੁਝ ਮਿਲਣਾ ਨਹੀਂ, ਤੇ ਜੇ ਅਸੀਂ ਹੋਰ ਬਾਣੀ ਪੜ੍ਹਾਂਗੇ ਵੀ ਅੱਜ ਅਸੀਂ ਫਲਾਨੇ ਦਾ ਪਾਠ ਕਰਤਾ, ਧਿਉਂਕੇ ਦਾ ਪਾਠ ਕਰਤਾ, ਜਾਂ ਭੋਗ ਪਾਈ ਜਾਂਦੇ ਆ, ਸਵੇਰੇ ਭੋਗ ਪਾ ਦਿੰਦੇ ਆ, ਅੰਮ੍ਰਿਤ ਵੇਲੇ ਭੋਗ ਪਾਤਾ ਕਿਸੇ ਦਾ ਪ੍ਰਕਾਸ਼, ਇਹ ਜ਼ਿਆਦਾ ਕੰਮ ਡੇਰਿਆਂ ਤੇ ਚੱਲਦਾ ਹੈ, ਕਿਉਂਕਿ ਉਹਨਾਂ ਨੂੰ ਨਿਤਨੇਮ ਨਾਲ ਕੋਈ ਮਤਲਬ ਨਹੀਂ, ਕੋਈ ਤਾਲੁਕ ਨਹੀਂ। ਨਾ ਉਹ ਟਾਈਮ ਸਿਰ ਉੱਠਦੇ ਆ, ਟਾਈਮ ਸਿਰ ਨਹੀਂ ਬੋਲਦੇ ਉਹ, ਨਾ ਕੋਈ ਨੇਮ ਹੈ। ਉਹਨਾਂ ਨੇ ਇਹ ਨਿਤਨੇਮ ਵਿਗਾੜਤਾ, ਸਿੱਖ ਰਹਿਤ ਮਰਯਾਦਾ ਵਿਗਾੜਤੀ। ਮਾਫੀ ਮੰਗ ਕੇ ਮੈਂ ਗੱਲ ਕਰ ਰਿਹਾ, ਕਿਉਂਕਿ ਸਿੱਖ ਦਾ ਕੰਮ ਕੀ ਹੈ? ਸਿੱਖ ਦਾ ਕੰਮ ਹੈ ਨਿਤਨੇਮ ਕਰਨਾ, ਬਾਣੀ ਪੜ੍ਹਨੀ, ਜੋ ਸਾਡੀਆਂ ਮਰਯਾਦਾਵਾਂ ਉਹਨੂੰ ਕਾਇਮ ਰੱਖਣਾ। ਹੁਣ ਗੁਰਦੁਆਰੇ ਸਾਡੇ ਤਾਂ ਹੀ ਬਣੇ ਆ, ਗੁਰਦੁਆਰਿਆਂ ਵਿੱਚ ਉਹ ਜਿਹੜੀਆਂ ਇਹ ਰਹਿਤ ਮਰਯਾਦਾ ਵਾ ਜ਼ਿਆਦਾਤਰ ਠੀਕ ਹੈ, ਸਹੀ ਚੱਲ ਰਹੀਆਂ। ਪੰਜ ਬਾਣੀਆਂ ਦੇ ਪਾਠ ਹੁੰਦਾ, ਉਪਰੰਤ ਫਿਰ ਕਥਾ ਵਿਚਾਰ ਹੁੰਦੀ ਹੈ।
ਤੇ ਇਹ ਕਿਹੜੇ ਲਾਗੂ ਰੱਖਣਾ ਸਾਧ ਸੰਗਤ ਜੀ? ਇਹ ਜਿਹੜੇ ਗ੍ਰੰਥੀ ਸਿੰਘ ਆ ਸਾਡੇ, ਕਈ ਬੜੇ ਸਿਆਣੇ ਗ੍ਰੰਥੀ ਸਿੰਘ ਆ, ਉਹ ਲਾਗੂ ਕਰੀ ਬੈਠੇ ਆ। ਪੰਜ ਬਾਣੀਆਂ ਦਾ ਪਾਠ ਕਰਦੇ ਆ ਪਹਿਲਾਂ, ਤੇ ਉਦੋਂ ਬਾਅਦ ਜਿੰਨਾ ਸਮਾਂ ਬਚਦਾ ਫਿਰ ਕਥਾ ਵਿਚਾਰ ਕਰਦੇ ਆ, ਕਥਾ ਵਿਚਾਰ ਹੁੰਦੀ ਹੈ। ਕਈ ਥਾਵਾਂ ਤੇ ਸੁਖਮਨੀ ਸਾਹਿਬ ਦੀਆਂ ਬਾਣੀਆਂ ਪੜ੍ਹੀਆਂ ਜਾ ਰਹੀਆਂ, ਹਾਲਾਂਕਿ ਉਹ ਨਿਤਨੇਮ ਦੀ ਬਾਣੀ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਸੁਖਮਨੀ ਸਾਹਿਬ ਦੀ ਬਾਣੀ ਨਾ ਪੜ੍ਹੋ, ਪਰ ਹਰ ਇੱਕ ਬਾਣੀ ਦਾ, ਹਰ ਇੱਕ ਮਰਿਆਦਾ ਦਾ ਕੋਈ ਟਾਈਮ ਹੈ। ਪਹਿਲਾਂ ਨਿਤਨੇਮ ਹੈ, ਉਦੋਂ ਬਾਅਦ ਜਿਹੜਾ ਕੁਝ ਕਰਨਾ ਹੈ ਉਹ ਕਰ ਸਕਦਾ ਹੈ। ਭੋਗ ਪਾਈ ਜਾਓ ਤੁਸੀਂ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਜਾਓ। ਪਰ ਜੇ ਅਸੀਂ ਨਿਤਨੇਮ ਤੋਂ ਖੁੰਝ ਗਏ, ਨਿਤਨੇਮ ਤੋਂ ਭੁੱਲ ਗਏ, ਇਹ ਆਉਣ ਵਾਲੇ ਸਮੇਂ 'ਚ ਇਹ ਸਾਨੂੰ ਇਹ ਗੱਲਾਂ ਦੇਣੀਆਂ ਪੈਣਗੀਆਂ, ਕਿਉਂਕਿ ਅਸੀਂ ਵਿਗਾੜ ਰਹੇ ਹਾਂ ਨਾ, ਸਿਸਟਮ ਵਿਗਾੜ ਰਹੇ ਹਾਂ ਪੰਥ ਦਾ। ਇੱਥੋਂ ਸਿਸਟਮ ਸਾਡਾ ਵਿਗੜਿਆ ਪੰਥ ਦਾ। ਤੇ ਇਹ ਸਾਡੀਆਂ ਤਿੰਨ ਬਾਣੀਆਂ ਸਾਧ ਸੰਗਤ ਜੀ ਦੇ ਵਿੱਚ ਲਿਖੀਆਂ। ਫਿਰ ਚੌਪਈ ਸਾਹਿਬ ਬੇਨਤੀ ਹੈ ਅਕਾਲ ਪੁਰਖ ਵਾਹਿਗੁਰੂ, ਉਹ ਬਾਣੀ ਪੜ੍ਹ ਲਓ। ਬਾਣੀ ਪੜ੍ਹਨੀ ਮਾੜੀ ਨਹੀਂ। ਫਿਰ ਅਸੀਂ ਆਨੰਦ ਸਾਹਿਬ ਪੜ੍ਹਦੇ ਹੀ ਹਾਂ, ਆਨੰਦ ਸਾਹਿਬ ਸਿੱਖ ਨੇ ਪੜ੍ਹਨਾ ਹੀ ਹੈ। ਸੰਪੂਰਨ ਆਨੰਦ ਸਾਹਿਬ ਪੜ੍ਹ ਲਓ, ਸਮਾਂ ਹੈਗਾ ਤਾਂ ਪੜ੍ਹ ਲਓ, ਛੇ ਪੌੜੀਆਂ ਪੜ੍ਹ ਕੇ ਅਰਦਾਸ ਬੇਨਤੀ ਕਰ ਦਿਓ। ਇਹ ਹੋ ਸਕਦਾ ਸਾਧ ਸੰਗਤ ਜੀ ਜੋ ਇਹਦੇ ਵਿੱਚ ਲਿਖਿਆ। ਇਹ ਅੰਮ੍ਰਿਤ ਵੇਲੇ ਬਾਣੀਆਂ ਪੜ੍ਹਨੀਆਂ। ਅੱਗੇ ਜਿਵੇਂ ਸੋ ਦਰ ਰਹਿਰਾਸ ਸ਼ਾਮ ਵੇਲੇ ਸੂਰਜ ਡੁੱਬੇ ਪੜ੍ਹਨੀ ਹੈ। ਜਦੋਂ ਸਾਡਾ ਸੂਰਜ ਡੁੱਬਦਾ ਨਾ, ਸੂਰਜ ਭਾਵ ਜਿਸ ਨੂੰ ਥੋੜ੍ਹਾ ਥੋੜ੍ਹਾ ਸੂਰਜ ਦਿਖਦਾ ਹੈ, ਤੇ ਧੁੱਪ ਸਮਾਪਤ ਹੋ ਜਾਂਦੀ ਹੈ, ਉਦੋਂ ਰਹਿਰਾਸ ਦੀ ਬਾਣੀ ਪੜ੍ਹਨੀ ਹੈ। ਇਸ ਵਿੱਚ ਇਹ ਬਾਣੀਆਂ ਸ਼ਾਮਲ ਹਨ, ਅੱਗੇ ਲਿਖੀਆਂ। 10 ਨੰਬਰ ਪੇਜ ਤੇ ਆਪਾਂ ਪਹੁੰਚ ਚੁੱਕੇ ਹਾਂ। ਪੜ੍ਹਦੇ ਪੜ੍ਹਦੇ, ਸਮਝਦੇ ਸਮਝਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੇ ਹੋਏ ਨੌ ਸ਼ਬਦ ਆ। ਇਹ ਜਿਹੜੀ ਰਹਿਰਾਸ ਬਣੀ ਹੈ ਸਾਡੀ, ਇਹ ਰਹਿਰਾਸ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨੌ ਸ਼ਬਦ ਲਏ ਗਏ ਆ। ਜਿਵੇਂ ਸੋ ਦਰ ਤੋਂ ਲੈ ਕੇ ਸ਼ਰਨ ਪਰੇ ਕੀ ਰਾਖੋ ਸ਼ਰਮਾ ਤੱਕ, ਬੇਨਤੀ ਚੌਪਈ, ਫਿਰ ਨਾਲ ਨੌ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੜ੍ਹ ਲਏ। ਜਿਵੇਂ ਸੋ ਦਰ ਸਮਝ ਹੀ ਲਿਆ ਆਪਾਂ, ਫਿਰ ਚੌਪਈ ਸਾਹਿਬ ਪੜ੍ਹ ਲਈ, ਹਮਰੀ ਕਰੋ ਹਾਥ ਦੈ ਰੱਛਾ ਤੋਂ ਲੈ ਕੇ ਦੁਸ਼ਟ ਦੋਖ ਤੇ ਲੇਹੁ ਬਚਾਈ ਤੱਕ ਅਸੀਂ ਪੜ੍ਹਦੇ ਹਾਂ। ਫਿਰ ਸਵਈਆ, ਪਾਂਇ ਗਹੇ ਜਬ ਤੇ ਤੁਮਰੇ, ਤੇ ਸਵਈਆ ਪੜ੍ਹਦੇ ਹਾਂ ਅਸੀਂ। ਫਿਰ ਦੋਹਰਾ, ਸਗਲ ਦੁਆਰ ਕੋ ਛਾੜ ਕੇ, ਇਹ ਅਸੀਂ ਦੋਹਰਾ ਪੜ੍ਹਦੇ ਹਾਂ। ਫਿਰ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅੰਤਰਲੀ ਅਖੀਰਲੀ ਇੱਕ ਪੌੜੀ ਉਹ ਪੜ੍ਹਦੇ ਹਾਂ। ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾਹੀ। ਇਹ ਬਾਣੀ ਜਿਹੜੀ ਸਾਡੀ ਹੈ, ਰਹਿਰਾਸ ਦੀ ਬਾਣੀ ਹੈ। ਫਿਰ ਅਸੀਂ ਰਾਤ ਨੂੰ ਸੌਣ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਹੈ। ਅੰਮ੍ਰਿਤ ਵੇਲੇ ਅਤੇ ਸੋਦਰ ਵੇਲੇ ਦੇ ਨਿਤਨੇਮ ਤੋਂ ਉਪਰੰਤ ਅਰਦਾਸ ਕਰਨੀ ਜ਼ਰੂਰੀ ਹੈ ਸਾਧ ਸੰਗਤ। ਫਿਰ ਸਿੱਖ ਅਰਦਾਸ ਕਰਦਾ ਹੈ, ਕਿਉਂਕਿ ਵੀ ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਵਿੱਚ, ਚਾਰ ਪਹਿਰ ਰਾਤ ਸੁੱਖਾਂ ਦੇ ਪੀਤੇ, ਜਿਸ ਤਰ੍ਹਾਂ ਦੀ ਵੀ ਅਰਦਾਸ ਸਿੱਖ ਨੂੰ ਆਉਂਦੀ ਹੈ। ਇੱਕ ਸਾਡੀ ਪੰਥਕ ਅਰਦਾਸ ਹੈ, ਇੱਕ ਸਾਡੀ, ਅਸੀਂ ਪੰਥ ਦੇ ਵਿੱਚ ਹਰ ਇੱਕ ਬੰਦਾ ਅਰਦਾਸ ਨਹੀਂ ਕਰ ਸਕਦਾ, ਹਰ ਇੱਕ ਸਿੱਖ ਅਰਦਾਸ ਨਹੀਂ ਕਰ ਸਕਦਾ। ਸਾਡੀ ਵੈਸੀ ਅਰਦਾਸ ਹੈ, ਸੱਚੇ ਪਾਤਸ਼ਾਹ ਬੜੀ ਕਿਰਪਾ ਹੋਈ ਹੈ, ਬਾਣੀ ਪੜ੍ਹੀ ਗਈ ਹੈ, ਬਾਣੀ ਸੁਣੀ ਹੈ, ਪੜ੍ਹੀ ਸੁਣੀ ਬਾਣੀ ਦਾ ਭਾਵ ਹਿਰਦੇ ਵਸਾਇਓ, ਘਰ ਦੇ ਵਿੱਚ ਸੁੱਖ ਸ਼ਾਂਤੀ, ਸਰਬੱਤ ਦਾ ਭਲਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਾਡੀ ਆਪਣੀ ਅਰਦਾਸ ਹੈ। ਛੋਟੀ ਅਰਦਾਸ ਜਿਵੇਂ ਵੀ ਸਾਨੂੰ ਆਉਂਦੀ ਹੈ, ਅਸੀਂ ਉਵੇਂ ਕਰ ਸਕਦੇ ਹਾਂ। ਸਾਧ ਸੰਗਤ ਜੀ, ਇੱਥੋਂ ਤੱਕ ਆਪਾਂ ਇਹ ਗੱਲ ਨੂੰ ਸਮਝ ਲਿਆ, ਨਿਤਨੇਮ ਦੀਆਂ ਬਾਣੀਆਂ ਤੇ ਸਾਡੀਆਂ ਰਹਿਰਾਸ ਦੀ ਬਾਣੀ ਹੈ ਜੋ ਅਸੀਂ ਜਿਵੇਂ ਪੜ੍ਹਨੀ ਹੈ ਤੇ ਸੌਣ ਲੱਗੇ ਸੋਹਿਲਾ ਸਾਹਿਬ ਪੜ੍ਹਨਾ ਹੈ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਗੁਰੂ ਦੇ ਸਿੱਖ ਕੌਣ ਚੈਨਲ ਨੂੰ ਫਾਲੋ ਕਰਨਾ ਨਹੀਂ ਭੁੱਲਣਾ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ, ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।